Punjab ਦੀ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਵੀ ਸੰਘਣੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਮੰਗਲਵਾਰ ਦੀ ਸ਼ਾਮ ਤੋਂ ਸ਼ੁਰੂ ਹੋਈ ਇਹ ਧੁੰਦ ਦਿਨ ਬ ਦਿਨ ਹੋਰ ਸੰਘਣੀ ਹੁੰਦੀ ਜਾ ਰਹੀ ਹੈ। ਕੱਲ ਦੁਪਹਿਰ ਬਾਅਦ 1 ਵਜੇ ਜਦੋਂ ਸੂਰਜ ਨੇ ਝਲਕ ਦਿਖਾਉਣੀ ਸ਼ੁਰੂ ਕੀਤੀ ਤਾਂ ਧੁੰਦ ਦੇ ਬੱਦਲ ਛਟਣੇ ਸ਼ੁਰੂ ਹੋ ਗਏ ਸੀ ਤੇ ਅੱਜ ਦੁਪਹਿਰ 2 ਵਜੇ ਤੱਕ ਧੁੰਦ ਘਟਣ ਦੇ ਕੋਈ ਆਸਾਰ ਨਜ਼ਰ ਨਹੀਂ ਆ ਰਹੇ। ਹਾਲਾਂਕਿ ਪ੍ਰਦੂਸ਼ਣ ਦੀ ਮਾਤਰਾ ਕਾਫੀ ਹੋਣ ਕਾਰਨ ਧੁੰਦ ਤੋਂ ਬਚਣ ਅਤੇ ਸਵੇਰ ਅਤੇ ਸ਼ਾਮ ਦੀ ਸੈਰ ਬੰਦ ਕਰਨ ਦੀ ਸਲਾਹ ਡਾਕਟਰਾਂ ਵੱਲੋਂ ਦਿੱਤੀ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਧੁੰਦ ਕਾਰਨ ਜਨਜੀਵਨ ਵੀ ਪ੍ਰਭਾਵਿਤ ਹੋ ਰਿਹਾ ਹੈ। ਸੋ ਖਾਸ ਕਰਕੇ ਦਿਹਾੜੀਦਾਰ ਮਜ਼ਦੂਰਾਂ ਨੂੰ ਕੰਮ ਮਿਲਣੇ ਬੰਦ ਹੋ ਰਹੇ ਹਨ।
ਪੂਰੇ Punjab ਵਿੱਚ ਪਿਛਲੇ 3 ਦਿਨਾਂ ਤੋਂ ਧੁੰਦ ਪੈਣ ਕਾਰਨ ਲਗਾਤਾਰ ਠੰਡ ਵਧਣੀ ਸ਼ੁਰੂ ਹੋ ਗਈ ਹੈ, ਲੇਕਿਨ ਇਸ ਨੂੰ ਸੁੱਕੀ ਠੰਡ ਦੱਸਿਆ ਜਾ ਰਿਹਾ ਹੈ। ਹਾਲਾਂਕਿ ਇਸ ਵਿੱਚ ਪ੍ਰਦੂਸ਼ਣ ਦੀ ਮਾਤਰਾ ਵੀ ਕਾਫੀ ਹੈ, ਇਸ ਲਈ ਇਸ ਤੋਂ ਬਚਣ ਦੀ ਇਹਤਿਆਤ ਵਰਤਣ ਦੀ ਲੋੜ ਦੱਸੀ ਜਾ ਰਹੀ ਹੈ। ਇਸ ਵੇਲੇ ਅਸੀਂ ਖੜੇ ਹਾਂ ਗੁਰਦਾਸਪੁਰ ਦੇ ਮੁਕੇਰੀਆ ਰੋਡ ਤੇ। ਗੁਰਦਾਸਪੁਰ ਦੀ ਗੱਲ ਕਰੀਏ ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਹਾਂ। ਗੁਰਦਾਸਪੁਰ ਵਿੱਚ ਵੀ ਪਿਛਲੇ 3 ਦਿਨਾਂ ਤੋਂ ਲਗਾਤਾਰ ਧੁੰਦ ਪੈ ਰਹੀ ਹੈ। ਹਾਲਾਂਕਿ ਸਵੇਰੇ ਇਸ ਦੀ ਵਿਜ਼ਿਬਿਲਟੀ 10 ਮੀਟਰ ਤੱਕ ਦੱਸੀ ਜਾ ਰਹੀ ਸੀ, ਜਦਕਿ ਹੁਣ ਦੁਪਹਿਰ ਦੇ 1 ਵੱਜ ਚੁੱਕਿਆ ਹੈ ਔਰ ਹਜੇ ਵੀ ਵਿਜ਼ਿਬਿਲਟੀ ਕਾਫੀ ਘੱਟ ਦੱਸੀ ਜਾ ਰਹੀ ਹੈ। ਗੁਰਦਾਸਪੁਰ ਵਿੱਚ ਹਾਲਾਂਕਿ ਪ੍ਰਦੂਸ਼ਣ ਦੀ ਮਾਤਰਾ ਮਾਪਣ ਦਾ ਕੋਈ ਜਰੀਆ ਨਹੀਂ ਹੈ, ਕਿਉਂਕਿ ਮੈਨੂਅਲ ਸਟੇਸ਼ਨ ਹੈ, ਇੱਥੇ ਪ੍ਰਦੂਸ਼ਣ ਦੀ ਮਾਤਰਾ ਮਾਪੀ ਨਹੀਂ ਜਾ ਸਕਦੀ। ਲੇਕਿਨ ਫਿਰ ਵੀ ਡਾਕਟਰਸ ਦੀ ਸਲਾਹ ਤੇ ਗੌਰ ਕਰੀਏ ਤਾਂ ਡਾਕਟਰ ਇਸ ਤੋਂ ਬਚਣ ਦੀ ਸਲਾਹ ਦੇ ਰਹੇ ਨੇ। ਬੱਚਿਆਂ ਤੇ ਬਜ਼ੁਰਗਾਂ ਨੂੰ ਖਾਸ ਕਰ ਧਿਆਨ ਰੱਖਣ ਦੀ ਲੋੜ ਦੱਸੀ ਜਾ ਰਹੀ ਹੈ ਤੇ ਸਾਹ ਦੀਆਂ ਬਿਮਾਰੀਆਂ ਨਾਲ ਪੀੜਿਤ ਵਿਅਕਤੀਆਂ ਨੂੰ ਵੀ ਇਸ ਬਾਰੇ ਖਾਸ ਇਹਤਿਆਤ ਵਰਤਣ ਦੀ ਲੋੜ ਦੱਸੀ ਜਾ ਰਹੀ ਹੈ ਡਾਕਟਰਾਂ ਵੱਲੋਂ। ਇਸ ਵੇਲੇ ਦੁਪਹਿਰ ਦਾ 1 ਵੱਜ ਗਿਆ ਹੈ, ਲੇਕਿਨ ਹਜੇ ਤੱਕ ਧੁੰਦ ਦੇ ਬੱਦਲ ਛਟੇ ਨਹੀਂ ਹੈ ਪੂਰੀ ਤਰ੍ਹਾਂ ਨਾਲ। ਕੱਲ ਦੁਪਹਿਰ 1 ਵਜੇ ਤੋਂ ਬਾਅਦ ਇਹ ਧੁੰਦ ਕਾਫੀ ਹਲਕੀ ਪੈਣੀ ਸ਼ੁਰੂ ਹੋ ਗਈ ਸੀ, ਕਿਉਂਕਿ ਸੂਰਜ ਨਜ਼ਰ ਆ ਰਿਹਾ ਸੀ, ਲੇਕਿਨ ਅੱਜ 1 ਵਜੇ ਦੇ ਕਰੀਬ ਵੀ ਹਜੇ ਤੱਕ ਸੰਘਣੀ ਧੁੰਦ ਹੈ। ਵਾਹਨਾਂ ਦੀ ਰਫ਼ਤਾਰ ਘਟ ਗਈ ਹੈ, ਕਾਫੀ ਸਲੋ ਹੋ ਗਈ ਹੈ। ਤੇ ਜੇ ਗੱਲ ਜਨਜੀਵਨ ਦੀ ਕਰੀਏ ਤਾਂ ਇਸ ਧੁੰਦ ਨਾਲ ਜਨਜੀਵਨ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਸਾਰੇ ਕੰਮਕਾਜ ਠੱਪ ਹੋ ਰਹੇ ਹੈ, ਵਪਾਰ ਠੱਪ ਹੋ ਰਿਹਾ ਹੈ ਤੇ ਡਾਕਟਰਸ ਦੀ ਮੰਨੀਏ ਤਾਂ ਇਸ ਵੇਲੇ ਬੇਹੱਦ ਚੁਕੰਨੇ ਰਹਿਣ ਦੀ ਲੋੜ ਹੈ, ਖਾਸ ਕਰਕੇ ਸਿਹਤ ਦੇ ਮਾਮਲੇ ਵਿੱਚ। ਬਜ਼ੁਰਗਾਂ ਤੇ ਬੱਚਿਆਂ ਨੂੰ ਖਾਸ ਸਲਾਹ ਦਿੱਤੀ ਗਈ ਹੈ ਕਿ ਇਸ ਮੌਸਮ ਵਿੱਚ ਬਾਹਰ ਨਾ ਘੁੰਮੋ ਤੇ ਜੇ ਜਾਣ ਦੀ ਲੋੜ ਵੀ ਪਵੇ ਤਾਂ ਮਾਸਕ ਦੀ ਵਰਤੋਂ ਜ਼ਰੂਰ ਕਰੋ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news.